ਸਤਿ ਸ਼੍ਰੀ ਅਕਾਲ ਸਾਰੇ ਯਾਰਾਂ ਬੇਲੀਆਂ ਨੂੰ। ਦੋਸਤੋ, ਅੱਜ ਦਾ ਜਿਹੜਾ ਗਾਣਾ ਹੈ ਉਹ ਪੰਜਾਬ ਦੇ ਉੱਤੇ ਆ। ਬਹੁਤ ਸਾਰੇ ਲੋਕ ਕਹਿੰਦੇ ਆ ਵੀ ਪੰਜਾਬ ਸੋਨੇ ਦੀ ਚਿੜੀ ਸੀਗੀ, ਪਰ ਹੁਣ ਕੰਗਾਲ ਹੋ ਗਈ ਆ, ਜਾਂ ਹੋਰ ਇਹ ਦੇਸ਼ ਵਿੱਚ ਕੁਛ ਨਹੀਂ ਰਿਹਾ, ਪੰਜਾਬ 'ਚ ਕੁਛ ਨਹੀਂ ਰਿਹਾ। ਪੰਜਾਬ ਵਿੱਚ ਬਹੁਤ ਕੁਛ ਆ, ਪਰ ਇਹਨਾਂ ਨੂੰ ਚਲਾਉਣ ਵਾਲੇ ਅੱਜ ਵੀ ਕਰਪਟ ਆ ਤੇ ਪਹਿਲਾਂ ਵੀ ਕਰਪਟ ਸੀ। ਇਸ ਲਈ ਉਹਨਾਂ ਤੇ ਉੱਤੇ ਇੱਕ ਸੌਂਗ ਆ। ਜੇ ਚੰਗਾ ਲੱਗਿਆ ਤਾਂ ਵੱਧ ਤੋਂ ਵੱਧ ਸ਼ੇਅਰ, ਲਾਈਕ, ਸਬਸਕ੍ਰਾਈਬ ਕਰਿਓ ਚੈਨਲ ਨੂੰ ਵੀ। ਹੋ ਭਗਤ ਵੀ ਰੋਂਦਾ ਤੇ ਆਜ਼ਾਦ ਵੀ ਰੋਵੇ, ਉਹ ਭਗਤ ਵੀ ਰੋਂਦਾ ਤੇ ਰੋਂਦਾ ਏ ਆਜ਼ਾਦ ਬਈ। ਕੁਰਬਾਨੀਆਂ ਵੀ ਦੇ ਛੱਡੀਆਂ, ਪਰ ਆਇਆ ਨਾ ਸਵਾਦ ਬਈ। ਅੱਜ ਵੀ ਬੇਈਮਾਨਾਂ ਦੇ ਗਲਾਂ ਵਿੱਚ ਹਾਰ ਪੈਂਦੇ ਤੇ ਗਰੀਬ ਨੂੰ ਪੁੱਛੇ ਨਾ ਕੋਈ ਆ। ਪੰਜਾਬ ਅੱਜ ਵੀ ਏ ਯਾਰੋ ਸੋਨੇ ਦੀ ਚਿੜੀ, ਪਰ ਮਸਲਾ ਏ ਗੁਲਾਮ ਹੋਈ ਆ। ਪੰਜਾਬ ਅੱਜ ਵੀ ਏ ਯਾਰੋ ਸੋਨੇ ਦੀ ਚਿੜੀ, ਪਰ ਮਸਲਾ ਏ ਗੁਲਾਮ ਹੋਈ ਆ। ਉਹ ਭੌਂਕਣ ਸਰਕਾਰਾਂ ਹਾਂ ਕੰਮ ਨੂੰ ਪਿੱਛੇ ਹੈ, ਨਿੱਤ ਬੇਈਮਾਨਾਂ ਦੇ ਸੁਣੀਦੇ ਕਿੱਸੇ। ਇਹਨਾਂ ਨੂੰ ਜਨਤਾ ਦੀ ਕੀ ਪਰਵਾਹ, ਇਹ ਪਾਰਲੀਮੈਂਟ ਵਿੱਚ ਜਾ ਕੇ ਜਾਂਦੇ ਸੋਈ ਆ। ਪੰਜਾਬ ਤਾਂ ਯਾਰੋ ਅੱਜ ਵੀ ਇਹ ਸੋਨੇ ਦੀ ਚਿੜੀ, ਪਰ ਮਸਲਾ ਇਹ ਗੁਲਾਮ ਹੋਈ ਆ। ਪੰਜਾਬ ਯਾਰੋ ਅੱਜ ਵੀ ਇਹ ਸੋਨੇ ਦੀ ਚਿੜੀ, ਪਰ ਮਸਲਾ ਇਹ ਗੁਲਾਮ ਹੋਈ ਆ। ਉਹ ਦੇਸ਼ ਦਾ ਢਿੱਡ ਭਰਨ ਵਾਲਾ ਆਪਣੇ ਅੱਜ ਗਲ ਕੁੱਟੀ ਜਾਂਦਾ ਏ। ਉਹ ਜੋਬਲੈਸ ਹੋਇਆ ਗੱਭਰੂ ਪਰਦੇਸਾਂ ਵਿੱਚ ਟੋਏ ਪੁੱਟੀ ਜਾਂਦਾ ਏ। ਇਹ ਨੇਤਾ ਬਣਾਉਂਦੇ ਗੱਲਾਂ ਦਾ ਕੜਾਹ, ਪਰ ਅੱਜ ਤੱਕ ਕਿਸੇ ਨੂੰ ਨਾ ਮਿਲੀ ਢੋਈ ਆ। ਪੰਜਾਬ ਯਾਰੋ ਅੱਜ ਵੀ ਇਹ ਸੋਨੇ ਦੀ ਚਿੜੀ, ਪਰ ਮਸਲਾ ਇਹ ਗੁਲਾਮ ਹੋਈ ਆ। ਵਿਰੋਧੀ ਬਣ ਕੇ ਇਹ ਗੱਲਾਂ ਬੜੀਆਂ ਸੱਚੀਆਂ ਕਰਦੇ, ਉਹ ਜਦ ਪਾਵਰ ਵਿੱਚ ਆ ਜਾਂਦੇ ਫਿਰ ਕਿਉਂ ਕੰਮ ਕਰਨ ਤੋਂ ਡਰਦੇ। ਉਹ ਲਾਈਆਂ ਨੇ ਵਾਰੀਆਂ ਇਹਨਾਂ ਨੇ, ਪਰ ਬੇਸ਼ਰਮੀ ਵਾਲੀ ਕੋਈ ਲਾਹੁੰਦਾ ਨਾ ਲੋਈ ਆ। ਪੰਜਾਬ ਯਾਰੋ ਅੱਜ ਵੀ ਇਹ ਸੋਨੇ ਦੀ ਚਿੜੀ, ਪਰ ਮਸਲਾ ਏ ਅੱਜ ਵੀ ਗੁਲਾਮ ਹੋਈ ਆ। ਪੰਜਾਬ ਯਾਰੋ ਅੱਜ ਵੀ ਇਹ ਸੋਨੇ ਦੀ ਚਿੜੀ, ਪਰ ਮਸਲਾ ਏ ਅੱਜ ਵੀ ਗੁਲਾਮ ਹੋਈ ਆ।